ਡੇਰਾ ਬਾਬਾ ਲਾਭ ਦਾਸ ਜੀ, ਜੋ ਇਹ ਡੇਰਾ ਬਣਾਵਾਲੀ ਪਿੰਡ, ਜ਼ਿਲ੍ਹਾ ਮਾਨਸਾ, TSPL power plant ਦੇ ਵਿੱਚ ਮੌਜੂਦ ਹੈ। ਪਹਿਲਾਂ ਇਹ ਮੰਨ ਕੇ ਚਲੋ ਕਿ ਟਿੱਬੇ ਵਾਲੀ ਜਗ੍ਹਾ ਹੁੰਦੀ ਸੀਗੀ, ਉੱਥੇ ਕਿਸੇ ਫਕੀਰ ਨੇ ਆ ਕੇ ਡੇਰਾ ਲਾਇਆ ਸੀਗਾ। ਉਸ ਤੋਂ ਬਾਅਦ ਹੌਲੀ ਹੌਲੀ ਡੇਰੇ ਦੀ ਮੰਨਤ ਹੁੰਦੀ ਗਈ। ਤਾਂ ਅੱਜ ਦੇਖੋ ਡੇਰੇ 'ਚ ਰੌਣਕਾਂ ਤੁਸੀਂ ਸੰਗਤ ਦੀਆਂ। ਆਪਣੇ ਨੇੜੇ ਨੇੜੇ ਪਿੰਡ ਜਿਵੇਂ ਰਾਪਰ, ਬਣਾਵਾਲੀ, ਪੇਰੋਂ, ਬਹਿਣੀ ਵਾਲਾ ਤੇ ਧਿੰਗੜ, ਇਹ ਪਿੰਡ ਬਹੁਤ ਜ਼ਿਆਦਾ ਮੰਨਤ ਕਰਦੇ ਆ ਇਸ ਡੇਰੇ ਦੀ। ਅੱਜ ਅਖੰਡ ਪਾਠ ਜੀ ਦਾ ਭੋਗ ਸੀਗਾ, ਬਰਸੀ ਮਨਾਈ ਸੀਗੀ baba ਲਾਭ ਦਾਸ ਜੀ ਦੀ। ਤੁਸੀਂ ਸੰਗਤਾਂ ਦਾ ਇਕੱਠ ਦੇਖੋ ਕਿੰਨਾ ਹੈ, ਬਹੁਤ ਜ਼ਿਆਦਾ ਸੰਗਤ ਆਉਂਦੀ ਹੈ ਇੱਥੇ ਦਸਵੀਂ ਵਾਲੇ ਦਿਨ ਵੀ, ਤੇ ਅੱਜ ਤਾਂ ਬਰਸੀ ਸੀਗੀ। ਤੁਸੀਂ ਦੇਖੋ ਇਹ ਹੈ ਨਾ, ਇਹ TSPL plant ਦੇ ਵਿੱਚ ਆ ਡੇਰਾ ਹੁਣ ਸਥਿਤ। ਸਾਰੀਆਂ ਕੰਪਨੀਆਂ ਵੀ ਇੱਥੇ ਮੰਨਤ ਕਰਦੀਆਂ, ਆਪਣਾ ਯੋਗਦਾਨ ਪਾਉਂਦੀਆਂ। ਬਹੁਤ ਘੈਂਟ ਡੇਰਾ ਬਣਾ ਰੱਖਿਆ ਹੈ। ਬਾਕੀ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਇਕੱਠ ਸੀਗਾ, ਬਹੁਤ ਜ਼ਿਆਦਾ ਸ਼ਰਧਾ ਬਈ ਬਾਬਾ ਡੇਰਾ ਲਾਭ ਦਾਸ ਜੀ ਦੀ। ਆਏ ਮਹੀਨੇ ਦਸਵੀਂ ਭਰਦੀ ਹੈ ਇੱਥੇ, ਤੇ ਐਤਕੀ ਅਖੰਡ ਪਾਠ ਸੀਗਾ ਬਰਸੀ ਦਾ। ਤੇ ਬਾਕੀ ਆਪਾਂ ਡੇਰੇ ਦੀ ਸਾਰਾ ਇਤਿਹਾਸ ਪਹਿਲਾਂ ਆਪਣਾ ਫੇਸਬੁੱਕ ਪੇਜ ਚੱਲਦਾ ਸੀਗਾ ਮਾਲਵਾ ਬੈਲਟ, ਉਹਦੇ ਤੇ ਪਾਇਆ ਹੋਇਆ ਸੀ। ਗੱਲ ਕਰ ਕਿਸੇ ਕਾਰਨ ਮੇਰਾ ਉਹ ਪੇਜ ਨਾ ਬੈਨ ਕਰ ਦਿੱਤਾ ਗਿਆ। ਤਾਂ ਮੈਨੂੰ ਆਸ ਹੈ ਕਿ ਜਲਦੀ ਚੱਲ ਪੂਗਾ ਆਪਣਾ ਪੇਜ, ਨਹੀਂ ਤਾਂ ਅੱਜ ਇਹ ਵੀ ਵੀਡੀਓ ਆਪਾਂ ਉਸੇ ਮਾਲਵਾ ਬੈਲਟ ਆਪਣੇ ਚੈਨਲ 'ਤੇ ਹੀ ਪਾਉਣੀ ਸੀ, ਤਾਂ ਹੀ ਅੱਜ ਆਪਾਂ ਇਹ ਆਪਣੇ YouTube channel 'ਤੇ ਪਾ ਰਹੇ ਹਾਂ। ਤਾਂ ਆਪਣੇ YouTube channel ਨਾਲ ਵੀ ਜੁੜ ਜਾਓ, ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤਾਂ ਛੇਤੀ ਚੱਲ ਪੂਗਾ ਆਪਣਾ ਉਹ ਵੀ ਚੈਨਲ, ਫਿਰ ਉਸੇ 'ਤੇ ਹੀ ਪਾਇਆ ਕਰਾਂਗੇ ਆਪਾਂ ਵੀਡੀਓ। ਸੰਗਤਾਂ ਦਾ ਪਿਆਰ ਦੇਖੋ ਯਾਰ ਤੁਸੀਂ, ਹੈ ਨਾ। ਇਹ ਹੁੰਦੀ ਹੈ ਡੇਰੇ ਦੀ ਮੰਨਤ। ਬਹੁਤ ਜ਼ਿਆਦਾ ਸ਼ਕਤੀਸ਼ਾਲੀ ਜਗ੍ਹਾ ਇਹ। ਬਹੁਤ ਜ਼ਿਆਦਾ ਇਕੱਠ ਸੀਗਾ ਅੱਜ, ਲੰਗਰ ਚੱਲਦਾ ਸੀਗਾ ਬਹੁਤ। ਦੇਖੋ ਵਾਹਿਗੁਰੂ ਜੀ, ਬਾਬਾ ਡੇਰਾ ਲਾਭ ਦਾਸ ਜੀ। ਬਾਕੀ ਤੁਹਾਨੂੰ ਮੈਂ ਇਤਿਹਾਸ ਦੱਸ ਦਿੰਦਾ ਥੋੜ੍ਹਾ ਜਿਹਾ। ਇਹਦਾ ਇਤਿਹਾਸ ਇਹੀ ਸੀਗਾ ਕਿ ਬਾਬਾ ਜੀ ਨੂੰ ਪੁਲਿਸ ਫੜਨ ਆਈ ਹੋਈ ਸੀਗੀ। ਤਾਂ ਜਦੋਂ ਬਾਬਾ ਜੀ ਗੱਡੀ ਦੇ ਵਿੱਚ ਬੈਠ ਗਏ ਸੀਗੇ, ਤਾਂ ਗੱਡੀ ਨਹੀਂ ਸਟਾਰਟ ਹੋਈ। 2-3 ਘੰਟੇ ਬਹੁਤ ਮੱਥਾ ਮਾਰਿਆ ਪੁਲਿਸ ਵਾਲਿਆਂ ਨੇ। ਅੱਕ ਕੇ ਪੁਲਿਸ ਵਾਲੇ ਵੀ ਬਾਬਾ ਜੀ ਨੂੰ ਪੈਰੀਂ ਹੱਥ ਲਾ ਕੇ ਛੱਡ ਕੇ ਗਏ ਸੀਗੇ, ਮਾਫੀਆਂ ਮੰਗ ਕੇ, ਨਾਕਾ ਰਗੜ ਕੇ। ਇੰਨੀ ਸ਼ਕਤੀ ਸੀਗੀ ਬਾਬਾ ਜੀ 'ਚ। ਬਾਬਾ ਜੀ ਨੂੰ ਕਿਸੇ ਕਾਰਨ ਲੈ ਗਏ ਸੀਗੇ ਕਿ ਤੁਹਾਡੇ ਕੋਲੇ ਖਾੜਕੂ ਆਉਂਦੇ ਆ, ਹੈ ਨਾ, ਅੱਤਵਾਦੀ। ਪਰ ਬਾਬਾ ਜੀ ਜਦੋਂ ਗੱਡੀ 'ਚ ਬੈਠੇ, ਗੱਡੀ ਨਹੀਂ ਸਟਾਰਟ ਹੋਈ। ਕਮਾਲ ਦੀ ਗੱਲ ਸੀਗੀ। ਬਾਕੀ ਪਿੰਡ ਦਿਆਂ ਨੂੰ ਸਾਰਾ ਪਤਾ ਵਾ ਸਾਰੇ ਇਤਿਹਾਸ ਦਾ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ YouTube channel ਨਾਲ ਵੀ ਜੁੜ ਜਾਓ, ਡੇਰਾ ਬਾਬਾ ਲਾਭ ਦਾਸ ਜੀ ਬਣਾਵਾਲੀ। ਧੰਨਵਾਦ ਜੀ ਸਾਰਿਆਂ ਦਾ।